ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਅਨੁਸਾਰ ਅੱਜ ਗਉੜੀ ਰਾਗ ਅੰਦਰ ਅਗਲੇ ਸ਼ਬਦ ਦੀ ਪਾਵਨ ਵਿਚਾਰ ਇੰਜ ਸਰਵਣ ਕਰਨਾ ਜੀਓ। ਗਉੜੀ ਮਹੱਲਾ ਨੌਵਾਂ। ਨਰ ਅਚੇਤ ਪਾਪ ਤੇ ਡਰ ਰੇ। ਹੇ ਭਾਈ, ਹੇ ਨਰ, ਹੇ ਮਨੁੱਖ, ਸੁਚੇਤ ਜਿਹੜਾ ਹੈ ਉਹ ਪਾਪ ਤਾਂ ਕਰਨਾ ਹੀ ਕੀ ਹੈ, ਉਹਦੇ ਤਾਂ ਪਾਪ ਦੇ ਨੇੜੇ ਵੀ ਨਹੀਂ ਜਾਣਾ ਤੂੰ। ਭਾਵ ਸੁਰਤ ਜਦੋਂ ਤੂੰ ਸੁਚੇਤ ਹੈ ਨਾ, ਜਦੋਂ ਤੂੰ ਸਮਝ ਦੇ ਵਿੱਚ ਹੈ, ਉਦੋਂ ਤੇ ਪਾਪ ਕਰਨਾ ਹੀ ਕੀ ਹੈ। ਤੂੰ ਇਹ ਮਨ ਵਿੱਚ ਧਾਰ ਲੈ, ਇਸ ਚੀਜ਼ ਤੋਂ ਡਰ ਕਿ ਤੇਰੇ ਤੋਂ ਕਿਤੇ ਅਚੇਤ ਵੀ ਕਿਸੇ ਦਾ ਬੁਰਾ ਨਾ ਹੋ ਜਾਵੇ, ਤੇਰੇ ਤੋਂ ਅਚੇਤ ਵੀ ਕਿਸੇ ਦਾ ਮਨ ਹੈ ਜਿਹੜਾ ਉਹ ਨਾ ਦੁਖ ਜਾਵੇ, ਇਸ ਚੀਜ਼ ਤੋਂ ਡਰਨਾ ਕਰ। ਭਾਵ ਇਹਨੂੰ ਸਦਾ ਸਮਝ ਦੇ ਵਿੱਚ ਰੱਖ। ਦੀਨ ਦਿਆਲ ਸਗਲ ਭੈ ਭੰਜਨ, ਸ਼ਰਨ ਤਾਹੇ ਤੁਮ ਪਰ ਰੇ। ਰਹਾਉ। ਉਹ ਪਰਮਾਤਮਾ ਦੀਨ ਦਿਆਲ ਹੈ। ਦੀਨ ਹੁੰਦਾ ਹੈ ਗਰੀਬ। ਸੋ ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹ ਜਿਹੜਾ ਅਕਾਲ ਪੁਰਖ ਹੈ ਨਾ, ਉਹ ਦੀਨ ਦਿਆਲ ਹੈ, ਉਹ ਐਸੇ ਜੀਵਾਂ ਤੇ ਤਰਸ ਕਰਨ ਵਾਲਾ ਹੈ। ਸਗਲ ਭੈ ਭੰਜਨ, ਹਰ ਤਰ੍ਹਾਂ ਦੇ ਡਰ ਦੂਰ ਕਰਨ ਵਾਲਾ ਹੈ। ਸਗਲ ਭੈ, ਸਾਰੇ ਡਰ, ਸਗਲ ਭੈ ਭੰਜਨ ਸ਼ਰਨ ਤਾਹੇ ਤੁਮ ਪਰ ਰੇ। ਤੂੰ ਜੇ ਆਪਣੇ ਪਾਪ ਨਾ ਕਰਨ ਦੀ ਅਵਸਥਾ ਨੂੰ ਪ੍ਰਾਪਤ ਕਰਨਾ ਹੈ, ਜੇ ਤੂੰ ਜੀਵਨ ਨੂੰ ਸਫਲਾ ਕਰਨਾ ਹੈ, ਜੇ ਤੂੰ ਚਾਹੁੰਦਾ ਹੈ ਮੇਰੇ ਤੋਂ ਕਿਸੇ ਦਾ ਬੁਰਾ ਨਾ ਹੋਵੇ, ਤੇ ਉਸ ਦੀਨ ਦਿਆਲ ਵਾਹਿਗੁਰੂ ਜਿਹੜਾ ਸਾਰਿਆਂ ਦੇ ਦੁੱਖ ਦੂਰ ਕਰਨ ਵਾਲਾ ਹੈ, ਡਰ ਦੂਰ ਕਰਨ ਵਾਲਾ ਹੈ, ਤੂੰ ਉਹਦੀ ਸ਼ਰਨ ਦੇ ਵਿੱਚ ਪੈ ਜਾ। ਸ਼ਰਨ ਤਾਹੇ ਤੁਮ ਪਰ ਰੇ। ਰਹਾਉ। ਅੱਗੇ ਵਿਸ਼ਰਾਮ ਦੇ ਕੇ ਸਤਿਗੁਰ ਜੀ ਬਖਸ਼ਿਸ਼ ਕਰ ਰਹੇ ਹਨ। ਵੇਦ ਪੁਰਾਣ ਜਾਸ ਗੁਣ ਗਾਵਤ, ਤਾ ਕੋ ਨਾਮ ਹੀਐ ਮੋ ਧਰ ਰੇ। ਜਿਹਦਾ ਜਸ, ਜਿਹਦੀ ਸਿਮਰਤੀ, ਜਿਹਦੀ ਵਡਿਆਈ ਵੇਦ ਪੁਰਾਣਾਂ ਦੇ ਵਿੱਚ ਵੀ ਕੀਤੀ ਹੈ। ਜਾਸ ਜਿਸ ਦੀ, ਵੇਦ ਪੁਰਾਣ ਜਾਸ ਗੁਣ ਗਾਵਤ, ਜਿਹਦੇ ਜਸ ਵਡਿਆਈ ਮਹਿਮਾ ਵੇਦ ਪੁਰਾਣ ਵੀ ਗਾਉਂਦੇ ਨੇ, ਜਿਹੜੇ ਇਹ ਦੱਸਦੇ ਨੇ ਵੇਦ ਪੁਰਾਣ ਵੀ ਭਾਈ ਜੇ ਕੋਈ ਯਾਦ ਕਰਨ ਯੋਗ ਹੈ, ਜੇ ਕੋਈ ਸਲਾਹੁਣ ਯੋਗ ਹੈ, ਜੇ ਕੋਈ ਸਿਫਤ ਕਰਨ ਯੋਗ ਹੈ, ਉਹ ਕੇਵਲ ਪਰਮਾਤਮਾ ਵਾਹਿਗੁਰੂ ਹੈ। ਤਾ ਕੋ ਨਾਮ ਹੀਐ ਮੋਹ ਧਰ ਰੇ। ਸਿਰਫ ਉਸੇ ਦਾ ਹੀ ਨਾਮ, ਉਸੇ ਦੀ ਯਾਦ ਹੀ ਤੂੰ ਆਪਦੇ ਹਿਰਦੇ ਤੇ ਸਾਂਭ ਕੇ ਰੱਖ।
ਜੇ ਤੇਰੇ ਹਿਰਦੇ ਤੇ ਪ੍ਰਮਾਤਮਾ ਹਮੇਸ਼ਾ ਯਾਦ ਰਹੇਗਾ ਨਾ, ਤੈਨੂੰ ਇਹ ਦ੍ਰਿੜ ਰਹੇਗਾ ਕਿ ਉਹ ਪ੍ਰਮਾਤਮਾ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ, ਹਰ ਹਿਰਦੇ ਦੇ ਵਿੱਚ ਉਹ ਪ੍ਰਮਾਤਮਾ ਹੈ, ਤੇ ਫਿਰ ਤੂੰ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰ ਸਕੇਗਾ, ਕਿਸੇ ਵੀ ਤਰ੍ਹਾਂ ਦਾ ਪਾਪ ਤੇਰੇ ਤੋਂ ਨਹੀਂ ਹੋਏਗਾ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਤਾਂ ਕੋ ਨਾਮ ਹੀਐ, ਹੀਐ ਭਾਵ ਹਿਰਦਾ, ਅੰਦਰ, ਮੋ ਧਰ ਰੇ, ਇਸ ਹਿਰਦੇ ਅੰਦਰ, ਆਪਣੇ ਚਿੱਤ ਦੇ ਅੰਦਰ ਉਸ ਪਰਮਾਤਮਾ ਦੇ ਨਾਮ ਨੂੰ, ਯਾਦ ਨੂੰ, ਸਿਮਰਨ ਨੂੰ ਵਸਾਉਣਾ ਕਰ। ਪਾਵਨ ਨਾਮ ਜਗਤ ਮੈਂ ਹਰਿ ਕੋ, ਸਿਮਰ ਸਿਮਰ ਕਸ ਮਲ ਸਭ ਹਰ ਰੇ। ਉਹ ਪ੍ਰਮਾਤਮਾ ਵਾਹਿਗੁਰੂ ਦਾ ਜਿਹੜਾ ਨਾਮ ਹੈ, ਉਹਦੀ ਹੋਂਦ ਜਿਹੜੀ, ਉਹਦਾ ਸਿਮਰਨ ਹੈ, ਉਹਦਾ ਜਸ, ਉਹਦਾ ਕੀਰਤਨ ਹੈ ਨਾ ਭਾਈ, ਉਹ ਹੀ ਸਭ ਤੋਂ ਪਾਵਨ ਪਵਿੱਤਰ ਹੈ। ਜਿਹਨੂੰ ਯਾਦ ਕਰਦਿਆਂ ਮਨੁੱਖ ਨਿਰਭੈ ਹੋ ਜਾਵੇ, ਜਿਹਨੂੰ ਯਾਦ ਕਰਦਿਆਂ, ਜਿਹਦਾ ਸਿਮਰਨ ਕਰਦਿਆਂ ਮਨੁੱਖ ਨਿਰਵੈਰ ਹੋ ਜਾਵੇ, ਜਿਹਦਾ ਸਿਮਰਨ ਕਰਦਿਆਂ ਪਰਮਾਤਮਾ ਇਹ ਦੁਨੀਆ ਦੇ ਬੰਧਨਾਂ ਤੋਂ ਮੁਕਤ ਹੋ ਜਾਵੇ, ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਦਾ ਨਾਮ ਹੀ ਪਾਵਨ ਹੈ। ਪਾਵਨ ਨਾਮ ਜਗਤ ਮੈਂ ਹਰ ਕੋ। ਇਸ ਦੁਨੀਆ ਦੇ ਵਿੱਚ ਕੇਵਲ ਜੇ ਪਾਵਨ ਪਵਿੱਤਰ ਚੀਜ਼ ਹੈ ਤੇ ਉਹ ਪਰਮਾਤਮਾ ਦਾ ਸਿਮਰਨ ਹੈ, ਪਰਮਾਤਮਾ ਦੀ ਯਾਦ ਹੈ, ਗੁਰਬਾਣੀ ਹੈ। ਤੋ ਇਸ ਕਰਕੇ ਸਤਿਗੁਰੂ ਕਹਿੰਦੇ ਫਿਰ ਤੂੰ ਵੀ ਸਿਮਰ ਸਿਮਰ ਕਸ ਮਲ ਸਭ ਹਰ ਰੇ, ਤੂੰ ਵੀ ਸਿਮਰ ਕੇ ਆਪਣੇ ਮਨ ਦੇ ਹਰ ਤਰ੍ਹਾਂ ਦੇ ਵਿਕਾਰ, ਹਰ ਤਰ੍ਹਾਂ ਦੀ ਮੈਲ ਜਿਹੜੀ ਕਿਸੇ ਹੋਰ ਤਰ੍ਹਾਂ ਨਹੀਂ ਲਹਿ ਸਕਦੀ, ਦੁਨੀਆ ਦੇ ਪਾਣੀ ਨਾਲ ਨਹੀਂ ਲਹਿ ਸਕਦੀ, ਦੁਨੀਆ ਦੇ ਕਿਸੇ ਕਰਮ ਕਾਂਡ ਨਾਲ ਨਹੀਂ ਲਹਿ ਸਕਦੀ, ਕੇਵਲ ਪ੍ਰਮਾਤਮਾ ਦੇ ਸਿਮਰਨ ਨਾਲ ਹੀ ਲਹਿ ਸਕਦੀ ਹੈ। ਸੋ ਤੂੰ ਕਿਰਪਾ ਕਰਕੇ ਉਹ ਗੁਰੂ ਦਾ ਬਚਨ ਮੰਨ ਕੇ ਭਾਈ, ਸਿਮਰ ਸਿਮਰ ਕਸ ਮਲ ਸਭ ਹਰ ਰੇ, ਸਭ ਤਰ੍ਹਾਂ ਦੇ ਆਪਣੇ ਮਨ ਦੀਆਂ ਮੈਲਾਂ ਤੂੰ ਪ੍ਰਮਾਤਮਾ ਦਾ ਨਾਮ ਸਿਮਰ ਕੇ ਉਹਨਾਂ ਨੂੰ ਹਰ ਭਾਵ ਜਿੱਤ ਕੇ ਇਹਦੇ ਤੋਂ ਦੂਰ ਕਰ ਦੇ। ਹਰ ਹੁੰਦਾ ਦੂਰ ਵੀ ਕਰਨਾ, ਆਪਣੇ ਤੋਂ ਪਾਸੇ ਕਰ ਦੇਣਾ। ਮਾਨਸ ਦੇਹ ਬਹੁਰ ਨਾ ਪਾਵੈ, ਕਛ ਉਪਾਉ ਮੁਕਤ ਕਾ ਕਰ ਰੇ। ਇਹ ਜਿਹੜੀ ਮਨੁੱਖਾ ਦੇਹੀ ਤੈਨੂੰ ਇੱਕ ਵਾਰ ਮਿਲੀ ਹੈ, ਤੇ ਗੁਰੂ ਪਿਆਰਿਓ, ਗੁਰੂ ਜੇ ਕਿਰਪਾ ਕਰੇ ਨਾ, ਤੇ ਫੇਰ ਜੇ ਪਰਮਾਤਮਾ ਵਾਹਿਗੁਰੂ ਕਿਰਪਾ ਕਰੇ ਤਾਂ ਮਨੁੱਖ ਨੂੰ ਫੇਰ ਕੋਈ ਮੌਕਾ ਬਖਸ਼ ਸਕਦਾ ਹੈ, ਨਹੀਂ ਤੇ ਅਗਲੀਆਂ ਜੂਨਾਂ ਜਿਹੜੀਆਂ, ਜਿਹਨੂੰ ਅਸੀਂ 84 ਲੱਖ ਕਹਿੰਦੇ ਹਾਂ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਬਾਕੀ ਬਿਰਖ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਗੁਰੂ ਸਾਹਿਬ ਕਹਿੰਦੇ ਪਤਾ ਨਹੀਂ ਇਹ ਕਿੰਨੇ ਜਨਮ ਅਸੀਂ ਕੀ ਕੀ ਬਣ ਕੇ ਆਏ ਹਾਂ। ਨਹੀਂ ਤੇ ਭਾਈ ਉਹ ਜੋਨੀਆਂ ਤਿਆਰ ਨੇ। ਤੇ ਗੁਰੂ ਜੀ ਕਿਰਪਾ ਕਰਦਾ ਹੈ ਨਾ, ਬਖਸ਼ਿਸ਼ ਕਰਦਾ ਹੈ, ਜਿਨ੍ਹਾਂ ਨੇ ਥੋੜ੍ਹਾ ਬਹੁਤ ਪ੍ਰਮਾਤਮਾ ਦੇ ਨਾਲ ਲਿਵ ਜੋੜੀ ਹੈ, ਮੁਕਤ ਨਹੀਂ ਹੋ ਸਕੇ, ਸਤਿਗੁਰੂ ਕਹਿੰਦੇ ਫਿਰ ਉਹਨਾਂ ਨੂੰ ਮਨੁੱਖਾ ਦੇਹੀ ਮਿਲ ਜਾਂਦੀ ਹੈ। ਪਰ ਤੂੰ ਇਹ ਯਤਨ ਕਰ ਕਿ ਤੈਨੂੰ ਫਿਰ ਵੀ ਹੋਰ ਮਨੁੱਖਾ ਜਨਮ ਵੀ ਧਾਰਨ ਨਾ ਕਰਨਾ ਪਵੇ, ਤੂੰ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਦੇ ਚਰਨਾਂ ਵਿੱਚ ਵਿਲੀਨ ਹੋ ਜਾਵੇਂ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਿਵੇਂ ਸੂਰਜ ਦੇ ਵਿੱਚ ਸੂਰਜ ਦੀ ਕਿਰਨ ਮਿਲ ਜਾਂਦੀ ਹੈ, ਸੂਰਜ ਛਿਪਦਾ ਹੈ, ਪਤਾ ਨਹੀਂ ਜਿਹੜੀ ਕੁਝ ਧੁੱਪ ਪਹਿਲਾਂ ਸੀ ਉਹ ਕਿੱਥੇ ਗਈ, ਉਹ ਸੂਰਜ ਦੇ ਵਿੱਚ ਹੀ ਸਮਾ ਜਾਂਦੀ ਹੈ। ਇਸੇ ਤਰ੍ਹਾਂ ਹੀ ਜਿਵੇਂ ਜੋਤ ਕੋਈ ਹੋਵੇ, ਇੱਕ ਬਲਦੀ ਅੱਗ ਨੂੰ ਦੂਸਰੀ ਬਲਦੀ ਅੱਗ ਦੇ ਵਿੱਚ ਸਿੱਟ ਦਿਓ, ਤੁਸੀਂ ਪਛਾਣ ਨਹੀਂ ਸਕੋਗੇ ਕਿ ਉਹ ਪਹਿਲੀ ਜੋਤ ਜਾਂ ਪਹਿਲੀ ਅਗਨੀ ਕਿਹੜੀ ਸੀ। ਗੁਰੂ ਸਾਹਿਬ ਕਹਿੰਦੇ ਉਸ ਦੇ ਵਿੱਚ ਹੀ ਵਿਲੀਨਤਾ ਨੂੰ ਅਸਲ ਦੇ ਵਿੱਚ ਮੁਕਤੀ ਕਿਹਾ ਜਾਂਦਾ ਹੈ। ਪਰਮਾਤਮਾ ਵਿੱਚ ਅਭੇਦ ਹੋ ਜਾਣਾ। ਕਛ ਉਪਾਉ ਤੂੰ ਮੁਕਤ ਕਾ ਕਰ ਰੇ, ਉਸ ਮੁਕਤੀ ਦਾ ਕੁਝ ਉਪਾਉ ਕਰ ਕਿ ਤੈਨੂੰ ਵਾਰ-ਵਾਰ ਵਾਰ-ਵਾਰ ਕਿਸੇ ਹੋਰ ਜਨਮ ਦੇ ਵਿੱਚ ਜਾਂ ਮਨੁੱਖਾ ਜਨਮ ਦੇ ਵਿੱਚ ਦੁਬਾਰਾ ਜਨਮ ਨਾ ਲੈਣਾ ਪਵੇ। ਨਾਨਕ ਕਹਿਤ ਗਾਏ ਕਰੁਣਾ ਮੈ, ਭਵ ਸਾਗਰ ਕੈ ਪਾਰ ਉਤਰ ਰੇ। ਤੇ ਗੁਰੂ ਸਾਹਿਬ ਕਹਿੰਦੇ ਭਾਈ ਆਪਦੇ ਹਿਰਦੇ ਦੇ ਵਿੱਚ ਉਹਦਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਕੇ ਕੋਈ ਰੁਦਨ ਕਰ, ਕਿਰਪਾ ਕਰਨ ਲਈ ਉਹਦੇ ਦਰ ਤੇ ਰੋਣਾ ਰੋ। ਵਾਹਿਗੁਰੂ ਮੇਰੀ ਔਕਾਤ ਨਹੀਂ, ਵਾਹਿਗੁਰੂ ਮੇਰੀ ਇੰਨੀ ਪਾਇਆ ਨਹੀਂ ਕਿ ਮੈਂ ਆਪਣੇ ਆਪ ਤੇਰੀ ਮੁਕਤ ਦਾ ਦਵਾਰ ਪ੍ਰਾਪਤ ਕਰ ਲਵਾਂ, ਮੈਂ ਤੇਰੇ 'ਚ ਅਭੇਦ ਹੋ ਜਾਵਾਂ। ਤੂੰ ਕਿਰਪਾ ਕਰ, ਮੇਰੇ ਤੇ ਕਰੁਣਾ ਕਰ, ਮੇਰੇ ਤੇ ਦਇਆ ਕਰ, ਮੇਰੇ ਤੇ ਰਹਿਮ ਕਰ। ਉਸ ਨੂੰ ਇਸ ਤਰ੍ਹਾਂ ਗਾ, ਹਿਰਦੇ ਤੋਂ ਗਾ, ਤਰੁੱਠ ਕੇ ਗਾ, ਅੰਦਰੋਂ ਹਿਰਦੇ ਤੋਂ ਉਹਦੇ ਸਮਰਪਿਤ ਹੋ ਕੇ ਉਹਦੇ ਗੁਣ ਗਾਉਣੇ ਕਰ, ਤਾਂ ਕਿ ਭਵ ਸਾਗਰ ਕੈ ਪਾਰ ਉਤਰ ਰੇ। ਤਾਂ ਕਿ ਤੂੰ ਇਹ ਜਿਹੜਾ ਭਵ ਹੈ, ਭਵ ਕਿਹਾ ਜਾਂਦਾ ਗੁਰੂ ਪਿਆਰਿਓ ਡਰ ਨੂੰ, ਤੇ ਜਿਹੜਾ ਇਹ ਤੇਰਾ ਇਹ ਜਨਮ ਡਰਾਂ ਦਾ ਸਾਗਰ ਬਣਿਆ ਹੋਇਆ ਨਾ, ਡਰ ਦਾ ਸਮੁੰਦਰ ਹੈ ਜਿਹੜਾ ਦੁਨੀਆ, ਤੂੰ ਇਹ ਡਰ ਦੇ ਸਮੁੰਦਰ ਦੁਨੀਆ ਦੇ ਵਿੱਚੋਂ ਪਾਰ ਉਤਰ ਸਕੇ, ਭਾਵ ਇਹਦੇ ਵਿੱਚੋਂ ਆਪਣਾ ਜੀਵਨ ਸਫਲਾ ਕਰ ਸਕੇ। ਇਹ ਜਿਹੜੀ ਹੈ ਪਦਵੀ ਕਹਿ ਲਓ, ਇਹ ਸ਼ਕਤੀ, ਇਹ ਪਾਵਰ ਕੇਵਲ ਪਰਮਾਤਮਾ ਜਾਂ ਗੁਰੂ ਕੋਲ ਹੈ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਆਪਣੇ ਦਿਲ ਤੋਂ ਤੂੰ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਤੇ ਕਰੁਣਾ ਧਾਰ ਕੇ, ਪਰਮਾਤਮਾ ਦੇ ਚਰਨਾਂ ਤੇ ਢਹਿ ਕੇ ਇਹ ਬੇਨਤੀ ਅਰਦਾਸ ਕਰ ਤਾਂ ਕਿ ਤੂੰ ਇਹ ਸੰਸਾਰ ਭਵ ਸਾਗਰ ਨੂੰ ਪਾਰ ਕਰ ਸਕੇ, ਇਸ ਸੰਸਾਰ ਨੂੰ ਸਫਲਾ ਕਰ ਸਕੇ ਜੀ। ਇੰਨੀਆਂ ਬੇਨਤੀਆਂ ਪ੍ਰਵਾਨ। ਗੁਰੂ ਪਿਆਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਅਸੀਂ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਉਹਨਾਂ ਦੀ ਪਾਵਨ ਬਾਣੀ ਨੂੰ ਵੱਧ ਤੋਂ ਵੱਧ ਸੰਗਤਾਂ ਨੂੰ ਦੇਸ਼ ਵਿਦੇਸ਼ ਅੰਦਰ ਇਹ ਸੰਦੇਸ਼ ਪਹੁੰਚਾ ਸਕੀਏ ਜੀ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।